ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆ ਗਏ ਹਾਂ ਸਰਦੀਆਂ ਵਾਲੇ ਸੂਟ, ਜੋ ਕਿ ਬਹੁਤ ਹੀ ਸੋਹਣੇ ਸੂਟ ਨੇ, ਹਲਕੇ ਫੁਲਕੇ ਰੇਟ ਦੇ ਹਲਕੇ ਫੁਲਕੇ ਸੂਟ ਨੇ। ਸੂਟ ਦਿਖਾਉਣੇ ਆ, ਨਾਲ ਦੀ ਨਾਲ ਰੇਟ ਦੱਸਦੇ ਆ। ਜਿਹੜਾ ਵੀ ਪੀਸ ਪਸੰਦ ਆਏਗਾ, ਉਹਦਾ ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਭੇਜ ਦੇਣਾ, ਠੀਕ ਹੈ? ਤੇ ਸੂਟ ਹੋਣਗੇ ਕੁਛ ਤੁਹਾਡੇ ਦੇਣ ਲੈਣ ਦੇ ਕੰਮ ਆ ਸਕਦੇ, ਜਿੱਥੇ ਵੀ ਜਿਸ ਵੀ ਤਰ੍ਹਾਂ ਦੇ ਯੂਜ਼ ਤੁਹਾਡੇ ਸੂਟ ਆ ਸਕਦੇ ਨੇ, ਤੁਸੀਂ ਇਹ ਲੈ ਸਕਦੇ ਹੋ, ਠੀਕ ਹੈ? ਕਿਸੇ ਨੂੰ ਦੇਣੇ ਲੈਣੇ ਆ, ਘਰ ਪਾਉਣ ਵਾਸਤੇ ਜਾਂ ਜਿਵੇਂ ਵੀ, ਠੀਕ ਹੈ? ਮਟੀਰੀਅਲ ਸੋਹਣਾ ਹੈ, ਚੰਗਾ ਹੈ। ਜਿਸ ਤਰ੍ਹਾਂ ਦਾ ਰੇਟ ਆ, ਉਸ ਹਿਸਾਬ ਨਾਲ ਸੂਟ ਬਹੁਤ ਸੋਹਣੇ ਨੇ, ਠੀਕ ਹੈ? ਦੋ ਚਾਰ ਦਿਨ ਸ਼ਾਇਦ ਹੋਰ ਵੀਡੀਓ ਆਏਗੀ ਸਰਦੀਆਂ ਵਾਲੇ ਸੂਟ ਦੀ, ਤੇ ਉਸ ਤੋਂ ਬਾਅਦ ਆਪਾਂ ਗਰਮੀਆਂ ਵਾਲਾ ਸਟਾਕ ਤੁਹਾਨੂੰ ਦਿਖਾਵਾਂਗੇ, ਠੀਕ ਹੈ? ਲਓ ਜੀ, ਪਹਿਲਾਂ ਆਊਗਾ ਜੀ ਪਸ਼ਮੀਨੇ ਦਾ ਸੂਟ। ਹੈਲੋ, ਲਓ, ਬਹੁਤ ਸੋਹਣਾ ਸੂਟ ਆਊਗਾ। ਪਸ਼ਮੀਨੇ ਦਾ ਸੂਟ ਆ, ਢਾਈ ਢਾਈ ਮੀਟਰ ਦੀ ਕੱਟ ਆ, ਠੀਕ ਹੈ ਜੀ? ਹੈਲੋ, ਢਾਈ ਢਾਈ ਮੀਟਰ ਦੀ ਕੱਟ ਆਏਗੀ। ਹਲੋ ਜੀ, ਮੈਚਿੰਗ ਨਾਲ ਪਸ਼ਮੀਨਾ ਦੀ ਬਾਟਮ ਆਏਗੀ ਤੇ ਬਹੁਤ ਹੀ ਸੋਹਣਾ ਸੂਟ ਆ ਇਹ। ਇਹ ਸੂਟ ਤੁਹਾਨੂੰ ਪਏਗਾ ਜੀ, ਗ੍ਰੀਨ ਕਲਰ ਆ। ਇਹ ਸੂਟ ਤੁਹਾਨੂੰ ਪਏਗਾ ਜੀ, ਇੱਕ ਸੂਟ ਲਓਗੇ ਤੇ ਚਾਰ ਸੌ ਰੁਪਏ ਦਾ ਪਏਗਾ, ਦੋ ਸੂਟ ਲਓਗੇ ਤੇ ਸੱਤ ਸੌ ਰੁਪਏ ਦਾ ਪਏਗਾ, ਠੀਕ ਹੈ? ਇਹ ਲਓ, ਇਹਦੇ ਵਿੱਚ ਇੱਕ ਕਲਰ ਆ ਗਿਆ, ਇਹ ਪੀਚ ਕਲਰ। ਗਰਮ ਸੂਟ ਹੋਏਗਾ, ਹਲਕਾ ਫੁਲਕਾ ਵਿਦਆਊਟ ਸ਼ਾਲ ਸੂਟ ਹੋਏਗਾ। ਬਹੁਤ ਹੀ ਸੋਹਣਾ ਸੂਟ ਹੈ, ਠੀਕ ਹੈ? ਘਰ ਪਾਉਣ ਵਾਸਤੇ ਬਹੁਤ ਸੋਹਣੇ ਸੂਟ ਨੇ। ਪਸ਼ਮੀਨਾ ਸਟੱਫ ਆਏਗਾ ਔਰ ਸਲਵਾਰ ਬਹੁਤ ਸੋਹਣੀ ਪਸ਼ਮੀਨੇ ਦੀ ਲੱਗੀ ਹੋਈ ਹੈ ਨਾਲ। ਨਹੀਂ ਜੀ, ਇਹ ਆਲ ਓਵਰ ਆ, ਇਹ ਆਲ ਓਵਰ ਸੂਟ ਆ। ਹੈਲੋ ਜੀ, ਠੀਕ ਹੈ? ਜਿਸ ਤਰ੍ਹਾਂ ਇਹਦੇ ਨਾਲ ਮੈਚਿੰਗ ਸੀ ਨਾ ਬਾਟਮ, ਮੈਂ ਦੇਖ ਦਿੰਨੀ ਹਾਂ ਕਿਸੇ ਦੇ ਨਾਲ ਮੈਚਿੰਗ ਆ, ਕਿਸੇ ਕੋਈ ਆਲ ਓਵਰ। ਇਹ ਆਲ ਓਵਰ ਸੂਟ ਹੈ, ਢਾਈ ਢਾਈ ਮੀਟਰ ਦੀ ਕੱਟ 'ਚ, ਠੀਕ ਹੈ? ਇੱਕ ਸੂਟ ਲਓਗੇ ਤੇ ਚਾਰ ਸੌ ਰੁਪਏ ਦਾ ਲੱਗੇਗਾ, ਦੋ ਸੂਟ ਲਓਗੇ ਤੁਸੀਂ ਤੇ ਤੁਹਾਨੂੰ ਇਹ ਸਾਢੇ ਤਿੰਨ ਸੌ ਦਾ, ਮਤਲਬ ਸੱਤ ਸੌ ਰੁਪਏ ਦੇ ਦੋ ਸੂਟ ਲੱਗਣਗੇ। ਹੈਲੋ, ਕਲਰ ਆ ਗਿਆ ਨੇਵੀ ਬਲੂ, ਠੀਕ ਹੈ? ਹੈਲੋ, ਨੇਵੀ ਬਲੂ ਕਲਰ ਨਾਲ ਪਸ਼ਮੀਨੇ ਦੀ ਬਾਟਮ ਆਊਗੀ, ਢਾਈ ਢਾਈ ਮੀਟਰ ਕੱਪੜਾ ਆਊਗਾ, ਸੋਹਣਾ ਖੁੱਲਾ ਡੁੱਲਾ ਘਰ ਪਾਉਣ ਵਾਸਤੇ। ਹੈਲੋ ਜੀ, ਇੱਕ ਕਲਰ ਆ ਗਿਆ ਇਹ ਵਾਲਾ, ਠੀਕ ਹੈ ਜੀ? ਬਹੁਤ ਸੋਹਣਾ ਫਰੋਜ਼ੀ ਕਲਰ ਆ ਤੇ ਇੱਕ ਕਲਰ ਆ ਗਿਆ ਆਪਣੇ ਕੋਲ ਮਸਟਰਡ। ਲਓ ਜੀ, ਠੀਕ ਹੈ? ਕਲਰ ਬਹੁਤ ਸੋਹਣੇ ਆ, ਬਾਟਮ ਨਾਲ ਬਹੁਤ ਵਧੀਆ ਕੱਪੜੇ ਦੀ ਲੱਗੀ ਹੋਈ ਹੈ, ਸ਼ਰਟ ਵੀ ਬਹੁਤ ਸੋਹਣੀ ਹੈ, ਢਾਈ ਢਾਈ ਮੀਟਰ ਦੀ ਕੱਟ ਆਏਗੀ। ਇਹ ਵਾਲਾ ਸੂਟ ਜੇ ਤੁਸੀਂ ਦੋ ਸੂਟ ਲਓਗੇ ਤੇ ਤੁਹਾਨੂੰ ਸੱਤ ਸੌ ਰੁਪਏ ਦੇ ਪੈਣਗੇ, ਇੱਕ ਸੂਟ ਲਓਗੇ ਤੇ ਚਾਰ ਸੌ ਰੁਪਏ ਦਾ ਪਏਗਾ, ਠੀਕ ਹੈ ਜੀ? ਲਓ ਜੀ, ਨੈਕਸਟ ਆ ਗਏ ਆਪਣੇ ਕੋਲ, ਆਪਾਂ ਤੁਹਾਨੂੰ ਦਿਖਾਉਨੇ ਆ।
ਸੂਟ ਗਰਮ ਹੋਣਗੇ, ਬਹੁਤ ਸੋਹਣੇ, ਘਰ ਪਾਓ, ਕਿਸੇ ਨੂੰ ਦੇਣੇ ਲੈਣੇ ਆ ਤੁਸੀਂ ਦੇ ਲੈ ਸਕਦੇ ਜੇ, ਕਿਸੇ ਵੀ ਤਰ੍ਹਾਂ ਨਾਲ ਯੂਜ਼ ਹੋ ਸਕਦੇ ਤੇ ਤੁਸੀਂ ਕਰ ਸਕਦੇ ਜੇ। ਅਸਮਾਨੀ ਕਲਰ ਦਾ ਸੂਟ ਆ ਗਿਆ, ਢਾਈ ਢਾਈ ਮੀਟਰ ਦੀ ਕੱਟ ਆਊਗੀ। ਹੈਲੋ ਜੀ, ਠੀਕ ਹੈ। ਤੇ ਹੈਲੋ, ਨਾਲ ਆਏਗਾ ਸਟਾਲ, ਇਹ ਵਾਲਾ ਆ ਗਿਆ ਸਟਾਲ ਨਾਲ, ਠੀਕ ਹੈ। ਇਹ ਵਾਲੇ ਜਿਹੜੇ ਸੂਟ ਨੇ, ਇਹ ਤੁਹਾਨੂੰ ਪਏਗਾ ਜੀ ਸਾਢੇ ਤਿੰਨ ਸੌ ਦਾ ਇੱਕ ਸੂਟ ਪਏਗਾ। ਕਿਸੇ ਦੇ ਨਾਲ ਸਟਾਲ ਹੈਗਾ, ਕਿਸੇ ਦੇ ਨਾਲ ਨਹੀਂ ਹੈਗਾ। ਸਾਢੇ ਤਿੰਨ ਸੌ ਦਾ ਇੱਕ ਸੂਟ ਪਏਗਾ। ਦੋ ਸੂਟ ਲਓਗੇ, ਚਾਹੇ ਉਹਦੇ ਵਿੱਚੋਂ ਇੱਕ ਲੈ ਲਓ, ਚਾਹੇ ਇਹਦੇ ਵਿੱਚੋਂ ਇੱਕ ਲੈ ਲਓ, ਉਹ ਕੋਈ ਇਸ਼ੂ ਨਹੀਂ ਆ, ਫਿਰ ਤੁਹਾਨੂੰ ਲੈਸ ਹੋਏਗੀ। ਇਹ ਇਹ ਸੂਟ ਸਾਢੇ ਤਿੰਨ ਸੌ ਦਾ ਇੱਕ ਪਏਗਾ, ਦੋ ਸੂਟ ਲਓਗੇ ਤਾਂ ਤਿੰਨ ਸੌ ਦਾ ਪਏਗਾ, ਠੀਕ ਹੈ ਜੀ, ਤਿੰਨ ਸੌ ਦਾ ਪਏਗਾ। ਮਤਲਬ ਦੋ ਸੂਟ ਲੈਣ ਤੇ ਤੁਹਾਨੂੰ ਪੰਜਾਹ ਰੁਪੀਸ ਦੀ ਲੈਸ ਮਿਲੂਗੀ। ਹੈਲੋ, ਇਹ ਆ ਗਿਆ ਬਹੁਤ ਸੋਹਣਾ ਸੂਟ, ਇਹ ਵੀ ਆਲ ਓਵਰ ਸੂਟ ਆ ਗਿਆ ਸਪਨ ਦੇ ਉੱਪਰ, ਠੀਕ ਹੈ। ਤੇ ਇਹਦੇ ਉੱਪਰ ਸਾਰੇ ਦੇ ਉੱਪਰ ਤੁਹਾਨੂੰ ਨਾ ਬਹੁਤ ਸੋਹਣੀ ਬੂਟੀ ਮਿਲੂਗੀ। ਬਹੁਤ ਸੋਹਣਾ orange, light ਜਿਹਾ orange colour ਦਾ ਸੂਟ ਆ, ਸਾਰਾ ਹੀ ਇਹਦੇ ਉੱਪਰ ਵਰਕ ਹੋਇਆ, ਠੀਕ ਹੈ। ਇਹ ਵੀ ਤੁਹਾਨੂੰ ਇਸੇ ਤਰ੍ਹਾਂ ਮਿਲੂਗਾ, ਦੋ ਸੂਟ ਲਓਗੇ ਤੇ ਤੁਹਾਨੂੰ ਮਿਲੇਗਾ ਹਨਾ, ਮਤਲਬ ਪੰਜਾਹ ਰੁਪੀਸ ਦੀ ਲੈਸ ਮਿਲੂਗੀ। ਇਕੱਲਾ ਸੂਟ ਲਓਗੇ ਤੇ ਸਾਢੇ ਤਿੰਨ ਸੌ ਦਾ ਲੱਗੇਗਾ, ਇਕੱਲਾ ਸੂਟ ਸਾਢੇ ਤਿੰਨ ਸੌ ਦਾ ਲੱਗੇਗਾ। ਇਸ ਵੀਡੀਓ 'ਚ ਕੋਈ ਵੀ ਦੋ ਸੂਟ ਲਓਗੇ ਤੇ ਤੁਹਾਨੂੰ ਪੰਜਾਹ ਰੁਪੀਸ ਲੈਸ ਮਿਲੂਗੀ। ਲਓ ਜੀ, ਇਹ ਵੀ ਆ ਗਿਆ ਇਸੇ ਤਰ੍ਹਾਂ ਹੀ, ਸੀਜ਼ਨ ਕਲੀਅਰ ਸੇਲ ਆ ਆਪਣੀ। ਬਹੁਤ ਸੋਹਣਾ ਸੂਟ ਆ ਗਿਆ, ਇਹ ਲਓ, ਠੀਕ ਹੈ। ਮੂੰਗੀਆ ਕਲਰ ਆ ਗਿਆ, ਪ੍ਰਿੰਟ ਸ਼ਾਨਦਾਰ ਆ, ਫਰੰਟ ਬੈਕ ਦੋਨੋਂ ਸਾਈਡ ਪ੍ਰਿੰਟ ਮਿਲੂਗਾ, ਕੱਪੜਾ ਪੂਰਾ ਮਿਲੂਗਾ, ਕੱਪੜਾ ਕੋਈ ਘੱਟ ਨਹੀਂ ਹੋਊਗਾ। ਇਹ ਲਓ ਜੀ, ਇਹ ਨਾਲ ਆ ਗਈ ਮੈਰੂਨ ਕਲਰ ਦੀ ਬਾਟਮ ਤੇ ਨਾਲ ਆ ਗਿਆ ਇਹ ਸਟਾਲ, ਠੀਕ ਹੈ। ਇਹ ਛੋਟਾ ਜਿਹਾ ਸਟਾਲ ਆ ਤੇ ਸਟਾਲ ਦੀ ਨਾ ਮੈਂ ਕੀਮਤ ਲੈ ਰਹੀ ਆ, ਬਸ ਇਹ ਮੈਂ ਨਾਲ ਦੇਣਾ ਹੀ ਆ। ਕੋਈ ਸਟਾਲ ਦਾ ਮੈਨੂੰ ਇਹ ਨਹੀਂ ਹੈਗਾ, ਕਿਉਂਕਿ ਕਈਆਂ ਦੇ ਨਾਲ ਹੀ ਨਹੀਂ ਹੈਗੇ, ਤਾਂ ਵੀ ਮੈਂ ਇਹੀ ਰੇਟ ਦੇ ਰਹੀ ਹਾਂ। ਇਸ ਕਰਕੇ ਇਹ ਤੁਹਾਡੇ ਕੰਮ ਆ ਜਾਏਗਾ ਤੇ ਠੀਕ ਆ, ਨਹੀਂ ਤੇ ਇਹਦਾ ਤੇ ਮੈਂ ਰੇਟ ਲੈ ਹੀ ਨਹੀਂ ਰਹੀ। ਹੈਲੋ ਜੀ, ਸੂਟ ਤੁਹਾਨੂੰ ਇੱਕ ਸੂਟ ਲਓਗੇ ਸਾਢੇ ਤਿੰਨ ਸੌ ਦਾ ਪਏਗਾ, ਦੋ ਸੂਟ ਲਓਗੇ ਤੇ ਪੰਜਾਹ ਰੁਪੀਸ ਲੈਸ ਹੋ ਜਾਏਗੀ। ਦੋਨਾਂ ਸੂਟਾਂ ਚੋਂ ਹੀ ਪੰਜਾਹ ਪੰਜਾਹ ਲੈਸ, ਹੈ ਨਾ। ਹੈਲੋ ਜੀ, ਅਲਪਾਈਨ ਦਾ ਸੂਟ ਆ, ਅਲਪਾਈਨ ਦਾ ਸ਼ਰਟ ਆ ਗਈ ਬਹੁਤ ਸੋਹਣੀ, ਕਲਰ ਆ ਗਿਆ ਤਾਂਬਾ ਰੈਸਟ ਜਿਹਾ, ਮੈਰੂਨ ਜਿਹਾ ਕਲਰ ਆ ਗਿਆ। ਤੇ ਅਲਪਾਈਨ ਦਾ ਸੂਟ ਤੁਹਾਨੂੰ ਪਤਾ ਹੀ ਆਪਾਂ ਸਾਢੇ ਪੰਜ ਸੌ ਤੋਂ ਘੱਟ ਵੈਸੇ ਨਹੀਂ ਦੇਣ ਦੇ। ਤੇ ਇਹ ਸੂਟ ਵੀ ਢਾਈ ਢਾਈ ਮੀਟਰ ਦੀ ਕੱਟ ਆਊਗੀ। ਹੈਲੋ ਜੀ, ਠੀਕ ਹੈ, ਇਸ ਤਰ੍ਹਾਂ ਆਊਗਾ ਤੇ ਇਹ ਵੀ ਤੁਹਾਨੂੰ ਸਾਢੇ ਤਿੰਨ ਸੌ ਦਾ ਸਿੰਗਲ ਸੂਟ ਪਊਗਾ, ਦੋ ਸੂਟ ਲਓਗੇ ਤੇ ਲੈਸ ਹੋ ਜਾਏਗੀ। ਫਿਰ ਇਸੇ ਤਰ੍ਹਾਂ ਹੀ ਇਹ ਸੂਟ ਆ ਗਿਆ। ਹੈਲੋ ਜੀ, ਗਰਮ ਸੂਟ ਹੋਣਗੇ ਸਾਰੇ ਹੀ ਇਹ। ਹਲੋ, ਮਸਟਰਡ ਕਲਰ ਦਾ ਸੂਟ ਆ ਤੇ ਮਸਟਰਡ ਕਲਰ ਦਾ ਸੂਟ ਆ ਗਿਆ ਤੇ ਢਾਈ ਢਾਈ ਮੀਟਰ ਦੀ ਕੱਟ ਆ ਗਈ। ਹਲੋ, ਖੋਲ ਕੇ ਵੀ ਦਿਖਾ ਦਿੰਨੇ ਆ। ਹਲੋ, ਢਾਈ ਮੀਟਰ ਦੀ ਕੱਟ ਆ ਗਈ, ਬਹੁਤ ਸੋਹਣਾ ਸੂਟ ਆ, ਵਿਦਆਊਟ ਸ਼ਾਲ, ਠੀਕ ਹੈ, without shawl stole, price same ਆ ਜਾਊਗਾ ਸਾਢੇ ਤਿੰਨ ਸੌ ਦਾ ਇੱਕ।
ਤੇ ਛੇ ਸੌ ਰੁਪਏ ਦੇ ਦੋ ਹੋਣਗੇ, ਜਿਸ ਤਰ੍ਹਾਂ ਹੁਣ ਮੈਂ ਜਿਹੜੇ ਦਿਖਾ ਰਹੀ ਹਾਂ। ਅੱਗੇ ਆਪਾਂ ਦੇਖਦੇ ਹਾਂ। ਸੇਮ ਹੀ ਹੈ, ਓਕੇ ਸੌਰੀ, ਇਹ ਸੇਮ ਹੀ ਆਏਗਾ, ਠੀਕ ਹੈ। ਤੇ ਨੈਕਸਟ ਕਲਰ ਆ ਗਿਆ ਇਹਦੇ ਵਿੱਚ ਇਹ ਵਾਲਾ ਮੋਰ ਪੰਖੀਆ ਗ੍ਰੀਨ ਕਲਰ ਆ ਗਿਆ। ਕੱਟ ਪੂਰੀ ਆਊਗੀ, ਪ੍ਰਾਈਸ ਵੀ ਸੇਮ ਰਹੂਗਾ, ਸਾਢੇ ਤਿੰਨ ਸੌ ਦਾ ਇੱਕ ਸੂਟ। ਇਹ ਲਓ ਜੀ, ਠੀਕ ਹੈ। ਇਹਦੇ ਵਿੱਚ ਇੱਕ ਕਲਰ ਆ ਗਿਆ ਮੈਰੂਨ ਕਲਰ, ਸਾਢੇ ਤਿੰਨ ਸੌ ਦਾ ਇੱਕ ਸੂਟ। ਕਲਰ ਆ ਗਿਆ ਮੈਰੂਨ ਕਲਰ। ਓਕੇ ਜੀ, ਸਾਢੇ ਤਿੰਨ ਸੌ ਦਾ ਇੱਕ ਸੂਟ ਰਹੇਗਾ। ਇਹ ਲਓ ਜੀ, ਫਟਾਫਟ ਸੌਦੇ ਇਹ ਲੁੱਟਣ ਵਾਲੇ ਆ, ਆਪਾਂ ਸੀਜ਼ਨ ਕਲੀਅਰ ਸੇਲ ਲਾਈ ਹੋਈ ਆ, ਫਟਾਫਟ ਤੁਸੀਂ ਖਰੀਦ ਲਓ ਤੇ ਆਪਾਂ ਨਵਾਂ ਨਵਾਂ ਸਟਾਕ ਤੁਹਾਡੇ ਵਾਸਤੇ ਲੈ ਕੇ ਆਈਏ, ਠੀਕ ਹੈ। ਫਿਰ ਇੱਕ ਸੂਟ ਮੈਂ ਹੋਰ ਸੇਲ ਕੀਤੇ ਸੀਗੇ ਤਿੰਨ ਸੌ ਚ। ਹੈਲੋ, ਇਹ ਆ ਗਿਆ ਉਹ ਵਾਲਾ ਸਟਾਕ, ਗਰਮ ਸੂਟ ਹੋਣਗੇ ਤਿੰਨ ਸੌ ਰੁਪਏ ਚ, ਲਾਈਨਿੰਗ ਵਾਲਾ ਸੂਟ ਆਊਗਾ, ਠੀਕ ਹੈ। ਹੈਲੋ, ਪੰਜ ਮੀਟਰ ਦੀ ਪੂਰੀ ਕੱਟ ਮਿਲੂਗੀ। ਲਓ ਜੀ, ਇੱਕ ਕਲਰ ਆ ਗਿਆ ਇਹ ਵਾਲਾ, ਠੀਕ ਹੈ। ਹੈਲੋ, ਲਾਈਨਿੰਗ ਵਾਲਾ ਸੂਟ ਘਰੇ ਪਾਓ, ਜਿੱਦਾਂ ਮਰਜ਼ੀ ਪਾਓ, ਕਿਸੇ ਨੂੰ ਦੇਣੇ ਲੈਣੇ ਆ। ਹੈਲੋ, ਗਰਮ ਸੂਟ ਬਿਲਕੁਲ ਮੇਰੇ ਇਹਦੇ ਨਾਲ ਮੈਚ ਕਰ ਰਿਹਾ। ਤਿੰਨ ਸੌ ਰੁਪਏ ਦਾ ਸੂਟ ਵਿਦ ਸ਼ਿਪਿੰਗ, ਕੋਈ ਐਕਸਟਰਾ ਪੈਸਾ ਨਹੀਂ ਲੱਗੇਗਾ, ਤਿੰਨ ਸੌ ਰੁਪਏ ਦਾ। ਲਓ ਜੀ, ਇਹਦੇ ਵਿੱਚ ਆਪਾਂ ਬਲੈਕ ਦੀ ਵੀਡੀਓ ਪਾਈ ਸੀ, ਬਲੈਕ ਇਹਦੇ ਵਿੱਚ ਦਿਖਾਇਆ ਸੀ ਕਿ ਕਾਫੀ ਸਾਰੇ ਮੈਸੇਜ ਆਏ ਸੀ ਬਲੈਕ ਤੇ। ਅੱਜ ਤੁਹਾਨੂੰ ਨੇਵੀ ਬਲੂ ਦਿਖਾ ਰਹੇ ਆ, ਤਿੰਨ ਸੌ ਰੁਪਏ ਦਾ ਸੂਟ। ਰੈੱਡ ਵੀ ਆਪਣਾ ਉਸ ਵੀਡੀਓ ਦਾ ਸਾਰਾ ਸੋਲਡ ਆਊਟ ਹੋ ਗਿਆ ਸੀ, ਇੱਕ ਪੀਸ ਆਪਣੇ ਕੋਲ ਬਚਿਆ ਪਿਆ ਹੈ। ਹਲੋ ਜੀ, ਰੈੱਡ ਕਲਰ ਗਰਮ ਸੂਟ ਤਿੰਨ ਸੌ ਰੁਪਏ ਦਾ, ਰੈੱਡ ਲਾਈਨਿੰਗ ਤਿੰਨ ਸੌ ਰੁਪਏ ਦਾ ਪੀਸ। ਹੈਲੋ ਜੀ, ਅਲਪਾਈਨ ਦਾ ਆ ਗਿਆ ਆਪਣੇ ਕੋਲ। ਹੈਲੋ, ਮੈਂ ਪਹਿਲਾਂ ਵੀ ਦਿਖਾਇਆ, ਇਹਦੇ ਨਾਲ ਕੋਈ ਸ਼ਾਲ ਸਟਾਲ ਨਹੀਂ ਹੈਗਾ। ਇਹ ਸਾਢੇ ਪੰਜ ਸੌ ਦੀ ਰੇਂਜ ਵਾਲੇ ਸੂਟ ਆ, ਅਲਪਾਈਨ ਦਾ ਸੂਟ ਆ, ਬੁਰ ਕੋਈ ਨਹੀਂ ਜੇ ਆਣੀ ਇਹਦੇ ਤੇ, ਜਿੱਦਾਂ ਮਰਜ਼ੀ ਤੁਸੀਂ ਵਰਤੋ। ਆ ਲਓ ਜੀ, ਪ੍ਰਿੰਟ ਵੀ ਸ਼ਾਨਦਾਰ, ਕੱਪੜਾ ਵੀ ਸੋਹਣਾ, ਨਾਲ ਸਲਵਾਰ ਵੀ ਪੂਰੀ ਆਊਗੀ ਮੈਰੂਨ ਕਲਰ ਦੀ। ਆ ਲਓ ਜੀ, ਪੰਜ ਸੌ ਤੇ ਵੀਹ ਰੁਪਏ ਦਾ ਸੂਟ ਆ, ਜਿਹੜਾ ਤੁਹਾਨੂੰ ਅੱਜ ਤੇ ਸਿਰਫ ਤੇ ਸਿਰਫ ਸਾਢੇ ਤਿੰਨ ਸੌ ਚ ਮਿਲ ਜਾਣਾ ਅਲਪਾਈਨ ਦਾ, ਠੀਕ ਹੈ ਜੀ। ਹੈਲੋ, ਤੇ ਫਿਰ ਆ ਗਿਆ ਆਲ ਓਵਰ ਸੂਟ ਹੈ, ਲਾਈਟ ਕਲਰ, ਇਹ ਵੀ ਸੈਮੀ ਪਸ਼ਮੀਨਾ ਜੀ ਦੇ ਸੂਟ ਆ, ਮਤਲਬ ਅਜੇ ਮਹੀਨਾ ਮਹੀਨਾ ਪੈ ਜਾਣਗੇ। ਹੈਲੋ, ਅੰਗੂਰੀ ਕਲਰ ਦਾ ਸੂਟ ਆ, ਪ੍ਰਿੰਟਡ ਦਾਨੇ ਸੂਟ ਆ ਇਹ, ਠੀਕ ਹੈ। ਇਹ ਵੀ ਤੁਹਾਨੂੰ ਤਿੰਨ ਸੌ ਰੁਪਏ ਦਾ ਪੈ ਜਾਏਗਾ, ਠੀਕ ਹੈ। ਦਾਨੇ ਸੂਟ ਜਿਹੜੇ ਤਿੰਨ ਸੌ ਰੁਪਏ ਦਾ ਪੈ ਜਾਏਗਾ, ਸੈਮੀ ਪਸ਼ਮੀਨਾ ਜਿਹਾ ਆ ਜਾਏਗਾ, ਗਰਮ ਸੂਟ ਹੈ, ਠੀਕ ਹੈ। ਬਿਨਾਂ ਲਾਈਨਿੰਗ ਤੋਂ ਵੀ ਬਣ ਜਾਣਗੇ, ਲਾਈਨਿੰਗ ਲਾ ਕੇ ਵੀ ਬਣ ਜਾਣਗੇ, ਵੈਸੇ ਪਤਲਾ ਕੋਈ ਨਹੀਂ ਹੈ। ਹਲੋ ਜੀ, ਠੀਕ ਹੈ, ਬਿਨਾਂ ਲਾਈਨਿੰਗ ਤੋਂ ਵੀ ਬਣ ਜਾਣਗੇ, ਠੀਕ ਹੈ। ਤੇ ਦੋ ਮਹੀਨੇ ਜੇ ਪੈ ਜਾਏਗਾ ਸੂਟ। ਕਲਰ ਬਹੁਤ ਸੋਹਣਾ ਹੈ, ਪ੍ਰਾਈਸ ਤਿੰਨ ਸੌ ਰੁਪਇਆ।
ਇਹਦੇ ਵਿੱਚ ਗ੍ਰੇ ਕਲਰ ਆਊਗਾ। ਇਹ ਲਓ, ਤਿੰਨ ਸੌ ਰੁਪਿਆ ਸੂਟ ਦਾ ਪ੍ਰਾਈਸ ਰਹੂਗਾ। ਦਾਨੇ ਸੂਟ ਨੇ, ਪੰਜ ਪੰਜ ਮੀਟਰ ਦੀ ਕੱਟ ਆਊਗੀ ਪੂਰੀ, ਸਿਰਫ ਤਿੰਨ ਸੌ ਰੁਪਏ ਚ ਸੂਟ ਪਏਗਾ। ਇਹ ਲਓ ਜੀ, ਠੀਕ ਹੈ। ਫਿਰ ਅੱਗੇ ਤੁਹਾਨੂੰ ਦਿਖਾਨੀ ਮੈਂ ਢਾਈ ਢਾਈ ਸੌ ਚ ਸੇਲ ਕੀਤੇ ਸੀਗੇ ਸੂਟ ਇੱਕ, ਤੇ ਕਾਫੀ ਉਹਨਾਂ ਬਾਰੇ ਪੁੱਛਿਆ ਗਿਆ ਸੀ, ਹੋਰ ਹੈਗੇ ਆ ਢਾਈ ਸੌ ਵਾਲੇ, ਤੇ ਇਹ ਲਓ ਮੈਂ ਢਾਈ ਸੌ ਵਾਲੇ ਤੁਹਾਨੂੰ ਦਿਖਾ ਦਿੰਦੀ ਹਾਂ। ਢਾਈ ਸੌ ਦੀ ਮੇਰੀ ਆਪਣੀ ਖਰੀਦ ਆ, ਪਰ ਇਹ ਕੋਈ ਚਾਰ ਪੰਜ ਹੀ ਤੇ ਪੀਸ ਪਏ, ਕੋਈ ਚੱਕਰ ਨਹੀਂ ਹੈ ਇੰਨਾ, ਕੋਈ ਮੁਨਾਫੇ ਦੇ ਆਪਾਂ ਮਗਰ ਨਹੀਂ ਪੈਂਦੇ ਫਿਰ। ਇਹ ਲਓ, ਢਾਈ ਸੌ ਰੁਪਏ ਦਾ ਲਾਈਨਿੰਗ ਵਾਲਾ ਸੂਟ। ਇਹ ਲਓ ਜੀ, ਰੈੱਡ, ਓਕੇ, ਠੀਕ ਹੈ। ਢਾਈ ਸੌ ਰੁਪਏ ਚ ਕੋਈ ਐਕਸਟਰਾ ਸ਼ਿਪਿੰਗ ਨਹੀਂ ਦੇਣੀ ਪੈਣੀ, ਕੁਛ ਨਹੀਂ। ਕੋਸ਼ਿਸ਼ ਇਹ ਕਰੋ ਕਿ ਦੋ ਸੂਟ ਚੂਜ਼ ਕਰੋ, ਉਹਦੇ ਨਾਲ ਸਾਡਾ ਵੀ ਥੋੜਾ ਫਾਇਦਾ ਹੋ ਜਾਂਦਾ। ਹੈਲੋ ਜੀ, ਢਾਈ ਸੌ ਰੁਪਏ ਦਾ ਸੂਟ, ਕੱਟ ਪੂਰੀ ਹੋਊਗੀ, ਸਵਾ ਦੋ ਤੋਂ ਘੱਟ ਤੇ ਬਿਲਕੁਲ ਹੀ ਨਹੀਂ ਹੋਊਗੀ ਇਹਨਾਂ ਸੂਟਾਂ ਦੀ ਵੀ। ਲਓ ਜੀ, ਬਲੂ ਕਲਰ ਲਾਈਨਿੰਗ ਵਾਲਾ ਸੂਟ ਤੇ ਢਾਈ ਸੌ ਰੁਪਏ ਪ੍ਰਾਈਸ, ਠੀਕ ਹੈ। ਕਿਸੇ ਨੂੰ ਦੇਣਾ ਲੈਣਾ ਹੈ ਜਾਂ ਜਿਵੇਂ ਵੀ ਤੁਸੀਂ ਯੂਜ਼ ਕਰਨਾ ਕਰ ਸਕਦੇ ਹੋ। ਹੈਲੋ ਜੀ, ਢਾਈ ਸੌ ਰੁਪਿਆ ਸ਼ਾਲ ਵਾਲਾ, ਸਟਾਲ ਵਾਲਾ ਸੂਟ, ਕੱਪੜਾ ਠੀਕ ਠਾਕ ਹੈ, ਓਕੇ ਆ ਰਿਪੋਰਟ। ਸਾਢੇ ਤਿੰਨ ਸੌ ਦਾ ਸੂਟ ਸੇਲ ਕੀਤਾ ਹੋਇਆ ਆਪਾਂ ਇਹ। ਹੈਲੋ, ਪਰਪਲ ਕਲਰ ਦੀ ਨਾਲ ਬਾਟਮ ਆਊਗੀ ਤੇ ਨਾਲ ਆਊਗਾ ਸਟਾਲ। ਹੈਲੋ ਜੀ, ਠੀਕ ਹੈ। ਕਿਸੇ ਨੂੰ ਦੇਣਾ ਲੈਣਾ ਤੇ ਬਹੁਤ ਸੋਹਣਾ ਸੂਟ ਹੈ, ਪ੍ਰਾਈਸ ਢਾਈ ਸੌ ਰੁਪਿਆ ਹੀ ਲੱਗੇਗਾ। ਇਹਦੇ ਵਿੱਚ ਇੱਕ ਤੁਹਾਨੂੰ ਇਹ ਮਿਲ ਜਾਏਗਾ। ਕਈ ਵਾਰੀ ਕਲਰ ਕੁਲਰ ਤੋਂ ਹੀ ਕੱਪੜੇ ਰਹਿ ਜਾਂਦੇ ਆ ਤੇ ਫਿਰ ਇੱਕ ਇੱਕ ਪੀਸ ਰੱਖ ਕੇ ਆਪਾਂ ਕੀ ਕਰਨਾ ਹੈ। ਹੈਲੋ, ਤੇ ਸੂਟ ਆਊਗਾ ਆਲ ਓਵਰ। ਹੈਲੋ ਜੀ, ਆਲ ਓਵਰ ਸੂਟ ਆਊਗਾ, ਸਾਢੇ ਚਾਰ ਪੰਜ ਮੀਟਰ ਦੀ ਕੱਟ ਹੋਊਗੀ, ਗ੍ਰੀਨ ਕਲਰ ਦਾ ਸੂਟ ਹੈ। ਇਹ ਬਾਰਡਰ ਤੁਹਾਨੂੰ ਮਿਲੂਗਾ ਇਸ ਤਰ੍ਹਾਂ, ਨਾਲ ਹਲਕਾ ਜਿਹਾ ਸਟਾਲ ਮਿਲੂਗਾ। ਤੇ ਸੇਲ 'ਚ ਆਪਾਂ ਕੱਢ ਰਹੇ ਹਾਂ, ਕੋਈ ਇਹ ਨਾ ਬਾਅਦ ਵਿੱਚ ਕਿਹੋ ਕਿ ਇਹ ਤੇ ਸਟਾਲ ਬਿਲਕੁਲ ਹੀ ਐਵੇਂ ਹੀ ਆ ਬਸ। ਤੇ ਸਟਾਲ ਦਾ ਆਪਾਂ ਕੋਈ ਪ੍ਰਾਈਸ ਨਹੀਂ ਤੁਹਾਡੇ ਕੋਲੋਂ ਲੈ ਰਹੇ, ਸਿਰਫ ਢਾਈ ਸੌ ਰੁਪਏ 'ਚ ਸੂਟ ਦੇ ਰਹੇ ਹਾਂ, ਠੀਕ ਹੈ। ਇਹ ਲਓ ਜੀ, ਫਿਰ ਆ ਗਿਆ ਇਹ ਵਾਲਾ। ਇਹਦੇ ਨਾਲ ਦਾ ਤੇ ਮੈਂ ਪਹਿਲਾਂ ਵੀ ਸੇਲ ਕੀਤਾ, ਇਹਦੇ ਨਾਲ ਸਟਾਲ ਵੀ ਹੈਗਾ ਜੇ, ਢਾਈ ਸੌ ਰੁਪਏ 'ਚ ਮਿਲ ਜਾਏਗਾ, ਠੀਕ ਹੈ। ਢਾਈ ਸੌ ਰੁਪਏ 'ਚ ਇਹ ਸੂਟ ਮਿਲ ਜਾਏਗਾ। ਇਹ ਸਾਡੀ ਅੱਜ ਦੀ ਕਲੈਕਸ਼ਨ ਸੀ, ਸੇਲ ਦੀ ਵੀਡੀਓ ਹੈ, ਡਿਸਕਾਊਂਟ ਕੀਤਾ ਹੋਇਆ, ਸੀਜ਼ਨ ਕਲੀਅਰ ਸੇਲ ਹੈ। ਜਿਹਨੂੰ ਜਿਹੜਾ ਪੀਸ ਪਸੰਦ ਹੈ ਉਹ ਲੈ ਸਕਦਾ ਹੈ, ਜੱਜ ਕਰਨ ਦੀ ਜ਼ਰੂਰਤ ਨਹੀਂ ਹੈ ਵੀ ਇਵੇਂ ਦੇ ਸੂਟ ਆ, ਇਵੇਂ ਦੇ ਸੂਟ ਆ, ਠੀਕ ਹੈ ਜੀ। ਕਿਉਂਕਿ ਹਰੇਕ ਦੀ ਆਪੋ ਆਪਣੀ ਪਸੰਦ ਹੁੰਦੀ ਹੈ, ਆਪੋ ਆਪਣੀ ਜ਼ਰੂਰਤ ਹੁੰਦੀ, ਕਿਸੇ ਵੀ ਜ਼ਰੂਰਤ ਦੇ ਹਿਸਾਬ ਨਾਲ ਅਗਰ ਤੁਹਾਨੂੰ ਇਹ ਸੂਟ ਚਾਹੀਦੇ, ਜੇ ਅਸੀਂ ਤਿੰਨ ਹਜ਼ਾਰ ਵਾਲਾ ਦਿਖਾ ਸਕਦੇ, ਤਿੰਨ ਸੌ ਵਾਲਾ ਵੀ ਦਿਖਾਵਾਂਗੇ, ਠੀਕ ਹੈ। ਜਿਵੇਂ ਦੀ ਵੀ ਤੁਹਾਨੂੰ ਜ਼ਰੂਰਤ ਹੈ, ਤੁਸੀਂ ਉਵੇਂ ਦਾ ਸੂਟ ਲੈ ਸਕਦੇ ਹੋ, ਠੀਕ ਹੈ। ਤੇ ਉਮੀਦ ਕਰਦੇ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਅਗਰ ਪਸੰਦ ਆਈ ਹੈ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। Thank you, ਧੰਨਵਾਦ।